ਦਾੜ ਕੀ ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ ਸਿੱਖਾਂ ਵਾਸਤੇ ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ ਅੱਜ ਮੈਂ ਸਵੇਰੇ ਸਟੱਡੀ ਕਰ ਰਿਆ ਸੀ 15 16 ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ ਚਾਹੇ ਉਹ ਦਿੱਲੀ ਦੇ ਦੰਗੇ ਸੀ ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਾਰੇ ਦੇ ਵਿੱਚ ਅਡਾ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਭੇਦਵੀ ਚਾਹੋ ਹਮ ਗਾਂਦੇ ਸਾਹਿਬ ਕੋ ਪੀੜਾ ਦੇ ਅੰਦੀਆਂ 318 ਦੇ ਕਰੀਬ ਸਿੱਖ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਜਿੰਨਾ ਹਰਿਆਣੇ ਸ਼ਰਮਨ ਪਿਆਰੇ ਆ ਨੈਤ ਸਿੰਘ ਚੈਲਿੰਗ ਸਾਹਿਬ ਉਨੇ ਹੀ ਹਰਮਨ ਪਿਆਰੇ ਉਹ ਮੈਂ ਇਹੀ ਗੱਲ ਕਹਿੰਦੇ ਆ ਅਸੀਂ ਪੰਜਾਬ ਚ ਨੇ ਅਸੀਂ ਵੀ ਸੋਚਦੇ ਆ ਵੀ ਸਾਡਾ ਵੀ ਮੁੱਖ ਮੰਤਰੀ ਕਦੇ ਬਣੇ ਤੋ ਤੁਹਾਡੇ ਯਾਰ ਕਾ ਮੁੱਖ ਮੰਤਰੀ ਬਣੇ ਜਿਹੜਾ ਲੋਕਾਂ ਚ ਦਿਨ ਰਾਤ ਅਸੀਂ ਅਣਿੰਧੀਆਂ ਰਾਤੋਂ ਰੋਜ਼ ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸવાય ਕੁਛ ਨਹੀਂ ਸਰਬੱਥੇ ਮੋਰ ਕੁੱਬੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ ਉਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ-ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀ ਰੇਟ ਜਾਵੇ ਨਾ ਕਿਤੇ ਵੀ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼wini ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਤਾਈ ਦੀਆਂ ਚੋੜਾਂ ਦੀ ਆ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਕਰਕੇ ਮੰਚ ਤੇ ਮੇਰੇ ਸਾਰੇ ਹੀ ਸੀਨੀਅਰ ਲੀਡਰਸ਼ਿਪ ਬਰਾਜਮਾਨ ਆ ਮੈਨੂੰ ਕਿਹਾ ਸੀ ਐਮ ਸਾਹਿਬ ਨੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਦੀਪ ਸਿੰਘ ਜਗਦੀਪ ਸਿੰਘ ਚੀਨਾਉਂ ਚੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਮੈਂ ਪੜ ਰਿਹਾ ਸੀ ਆ ਜਦੋਂ ਵੱਡੇ ਸਰਦਾਰ ਜੀ ਸਰ ਅੰਤਿਪ ਸਿੰਘ ਜੀ ਮਾਸਾ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਜੀਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਕਾਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਾਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਜਿਵੇਂ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਲਾਨ ਜਿਹਨਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਤੇ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਵਿੱਚੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿੱ데 ਨਾ ਕਿੱ데 ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਨਾ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹਨਾ ਆ ਕਿੰਨੇ ਕਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਪੱਕਾ ਹੀ ਪੱਕਾ ਦੇਖਦੀਆਂ ਤੇ ਸਾਰੇ ਦਾੜੇ ਪ੍ਰਕਾਸ਼ ਕੀਤੇ ਹੋਏ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ ਇਹ ਪਿੱਛੇ 1 ਮਿੰਟ 'ਚ ਮੈਂ ਤੁਤੋ ਕਿ ਮਾਂ ਮੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਇਮ Minister ਦੇ ਘਰੇ ਆਏ ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਹਿੰਦੇ ਸਾਰਾ ਕੁਛ ਹੈ ਤੁਸੀਂ ਦਿੱਲੀ 'ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ ਪ੍ਰਾਈਮ ਮਿੰਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਆ ਉਹ ਪੰਜਾਬ 'ਚ ਕਿਵੇਂ ਨਾ ਕਿਵੇਂ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ 'ਚ ਨਸ਼ੇ 'ਚ ਕਰਕੇ ਜਿ ਡੁੱਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਆਰਤਾ ਨੂੰ ਦੇ ਸਕਦੇ ਆ ਤੇ ਸਾਡੇ ਖਾਤਿਆਂ 'ਚ ਨਹੀਂ ਲੱਖ ਰੁਪਇਆ ਆ ਸਕਦਾ ਸਾਡੇ ਕਰਜ਼ੇ ਦੀ ਮaaf ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਨਟਾਉਣ ਨੂੰ ਤਿਆਰ ਨਹੀਂ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਤਾਂ ਹੀ बार-बार ਆ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦੱਸਣਗੇ ਅਸ਼wini ਜੀ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਚ ਮੈਂ ਫੇਰ ਆਪਣੇ ਬਹੁਤ ਹੀ ਸਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂ ਹੈ ਤੇ ਮੈਂ ਇਸ ਦੀ ਮਸਾ ਯਕੀਨ ਦਵਾਉਣਾ ਮੈਂ ਵੀ ਥੋੜੇ ਨੂੰ ਭਾਜਪੀ ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਸਾਡੇ ਪੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਥੋੜਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਇਹ ਮੇਰੀ ਤੇ ਅਸ਼wini ਜੀ ਨੇ ਮੈਂ ਐ ਵੀ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੋਲ ਚੈਨਲਾਂ 'ਤੇ ਸੁਣਦਾ। ਭਾਜਪਾ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹ ਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਲਾਗਰ ਕਹਿੰਦੇ ਰਹੇ। ਕਈ ਅਤਰਾਜ ਕਰਦੇ ਐ ਇਸ ਗੱਲ ਦਾ। ਕਿਹੜੇ ਮੂੰਹ ਨਾ ਚਾਹਾਂਗੇ ਅਸੀਂ ਜੀ। ਰਲ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲیکشن ਲੜਨੀ ਆ ਪਿਆ ਜੀ ਜੀ ਲਾ ਬਸ ਆ ਕਿਸੇ ਦੇ ਮੋਢਿਆਂ ਦੀ ਸਕੂਟ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਟਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜਾਊਗਾ ਚਾਹੇ ਮਾਝੇ ਦੀ ਸੀਟ ਕਿਸ ਤਰੀਕੇ ਨਾਲ ਭਾਜਪੀ ਉੱਥੋਂ ਵੋਟਾਂ ਲਏਗੀ ਕਿ ਇਸ ਕਰਕੇ ਸਾਨੂੰ ਥੋੜਾ ਡਾਈ ਮੋਰਦਿਆ ਕਰੋ ਜੀ ਜਿੱਦਣ ਅਸ਼ਨੀ ਜੀ ਬੇਨਤੀ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀ ਐਮਾ ਉਸ ਤੋਂ ਵੀ ਅੰਨੇ ਲੈ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀਆਂ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉਹ ਪਿਆ ਵੀ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲ ਨਾ ਬਿਲਕੁਲ ਛੱਡ ਦਿਓ ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਚਿਕਬਰਮ ਕੀ ਮੰਨ ਗਿਆ ਬੇਂਦਰਾ ਗਾਂਧੀ ਨੇ ਹਮਲਾ ਕਰਾਇਆ ਹੁਣ ਇਹਦੂ ਬੰਦ ਰਹਿ ਗਈ ਕੋਈ ਗੱਲ ਬੇਂਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨ ਹੀ ਗਏ ਉਹ ਗੱਲਾਂ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅਜਨਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੇ